ਐਸਐਸਪੀ ਸਾਹਿਬ Hoshiarpur ਜੀ ਦੀਆਂ ਹਦਾਇਤਾਂ ਤੇ ਅੱਜ ਮੁਕੇਰੀਆਂ ਵਿਖੇ ਕਾਸੋ ਆਪਰੇਸ਼ਨ ਕਰਾਇਆ ਗਿਆ, ਕਾਰਡਨ ਐਂਡ ਸਰਚ ਆਪਰੇਸ਼ਨ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਰੇਲਵੇ ਸਟੇਸ਼ਨ ਦਾ ਸਰਾਊਂਡਿੰਗ ਏਰੀਆ ਔਰ ਰੇਲਵੇ ਸਟੇਸ਼ਨ ਔਰ ਰੇਲਵੇ ਸਟੇਸ਼ਨ ਦੀ ਪਾਰਕਿੰਗ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਉਸ ਤੋਂ ਬਾਅਦ ਅਸੀਂ ਬੱਸ ਸਟੈਂਡ ਮੁਕੇਰੀਆਂ, ਉੱਥੇ ਜਿੰਨੀਆਂ ਪਾਰਕਿੰਗਸ ਹੈਗੀਆਂ ਨੇ, ਪਲੱਸ ਬੱਸ ਸਟੈਂਡ ਦੇ ਉੱਤੇ ਜਿੰਨੇ ਵੀ ਸ਼ੱਕੀ ਵਿਅਕਤੀ ਜਿਹੜੇ ਹੈਗੇ ਨੇ, ਸਾਰਿਆਂ ਤੋਂ ਆਇਡੈਂਟੀਫਿਕੇਸ਼ਨ ਪਤਾ ਕਰਕੇ ਪੁੱਛਗਿੱਛ ਕੀਤੀ ਹੈ। ਔਰ ਪਾਰਕਿੰਗਾਂ ਦੇ ਵਿੱਚੋਂ ਸਾਨੂੰ ਕਰੀਬ 10 ਮੋਟਰਸਾਈਕਲ ਵਿਦਆਊਟ ਨੰਬਰ ਉਹ ਮਿਲੇ ਨੇ। ਉਹਨਾਂ ਨੂੰ ਅਸੀਂ ਕਬਜ਼ੇ 'ਚ ਲਿਆ ਔਰ ਵੈਰੀਫਿਕੇਸ਼ਨ ਤੋਂ ਬਾਅਦ ਉਹਨਾਂ ਦੀ ਕਾਰਵਾਈ ਕੀਤੀ ਜਾਊਗੀ। ਔਰ ਇਸ ਤੋਂ ਇਲਾਵਾ ਅਸੀਂ ਕਰਾਊਡਡ ਏਰੀਆ ਸ਼ਹਿਰ ਦੇ ਜਿਹੜੇ ਹੈਗੇ ਨੇ, ਉਹ ਵੀ ਸਰਚ ਕਰ ਰਹੇ ਹਾਂ ਤਾਂ ਕਿ ਕੋਈ ਵੀ ਗਲਤ ਐਲੀਮੈਂਟ, ਬੈਡ ਐਲੀਮੈਂਟ ਜਿਹੜਾ ਇੱਥੇ ਕੋਈ ਇਨਸੀਡੈਂਟ ਨਾ ਕਰ ਸਕੇ।
ਅੱਜ ਆਪਣੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਮੈਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਪੁਲਿਸ ਦਾ ਸਹਿਯੋਗ ਕਰੋ। ਜੇਕਰ ਕੋਈ ਵੀ ਕ੍ਰਾਈਮ ਹੁੰਦਾ ਹੈ ਜਾਂ ਕੋਈ ਵੀ ਵਿਅਕਤੀ ਉਹਨਾਂ ਨੂੰ ਦਿਖਦਾ ਹੈ ਸ਼ੱਕੀ, ਤਾਂ ਉਸ ਦਾ ਜਿਹੜਾ ਸਾਡੇ ਨੋਟਿਸ ਵਿੱਚ ਲਿਆਓ।
ਅੱਜ ਕੋਈ ਸ਼ੱਕੀ ਵਸਤੂ ਕੋਈ ਦੇਖੀ ਹੈ ਜਾਂ ਕੋਈ ਫੜੀ ਗਈ?
ਉਹ ਮੈਂ ਦੱਸਤਾ, ਜਿਹੜੇ ਵਿਦਆਊਟ ਨੰਬਰ ਵਹੀਕਲਸ ਹੈਗੇ ਨੇ 10, ਉਹ ਆਪਾਂ ਰਿਕਵਰ ਕੀਤੇ ਅੱਜ।